ਪਾਪ ਕਰਾ ਤਾ ਕੋ ਗਹਿ ਮਾਰਾ, ਸਕਲ ਪ੍ਰਜਾ ਕਹੁ ਮਾਰਗ ਡਾਰਾ। ਪਾਪ ਕਰਾ ਜਾਹੀ ਤਹਿ ਮਾਰਸ, ਸਕਲ ਪ੍ਰਜਾ ਕਹੁ ਧਰਮ ਸਿਖਾਰਸ। ਨਾਮ ਦਾਨ ਸਭ ਹੂਨ ਸਿਖਾਰਾ, ਸ਼ਰਾਵਕ ਪੰਥ ਦੂਰ ਕਰ ਡਾਰਾ। ਜੇ ਜੇ ਭਾਜ ਦੂਰ ਕਹੁ ਗਏ, ਸ਼ਰਾਵਕ ਧਰਮ ਸੋ ਰਹਿ ਗਏ। ਔਰ ਪ੍ਰਜਾ ਸਭ ਮਾਰਗ ਲਈ ਲਾਈ ਕੰਨਾ ਲਾਉਣਾ,
ਲਾਈ। ਲੱਲੇ ਨੂੰ ਕੰਨਾ ਲਾ ਲਿਓ ਜੀ।
ਔਰ ਪ੍ਰਜਾ ਸਭ ਮਾਰਗ ਲਾਈ, ਕੁਪੰਥ ਪੰਥ ਤੇ ਸੁਪੰਥ ਚਲਾਈ। ਇੱਥੇ ਵੀ ਲੱਲੇ ਨੂੰ ਕੰਨਾ ਲਾਉਣਾ ਪੈਣਾ, ਇੱਥੇ ਵੀ ਲੱਲੇ ਨੂੰ ਕੰਨਾ ਲਾਉਣਾ ਪੈਣਾ ਜੀ।
ਹਾਂ, ਲਾਈ।
ਚਲਾਈ।
ਆ ਚਲਾਈ ਵਾਲੇ ਤੋਂ ਵੀ ਲੱਲਾ ਕੰਨਾ ਲਾਉਣ ਵਾਲਾ ਜੀ।
ਕੁਪੰਥ ਪੰਥ ਤੇ ਸੁਪੰਥ ਚਲਾਈ, ਰਾਜ ਅਵਤਾਰ ਭਇਓ ਮਨ ਰਾਜਾ। ਕਰਮ ਧਰਮ ਜਗ ਮੋ ਭਲ ਸਾਜਾ, ਸਕਲ ਕੁਪੰਥੀ ਪੰਥ ਚਲਾਏ, ਪਾਪ ਕਰਮ ਤੇ ਧਰਮ ਲਗਾਏ। ਦੋਹਰਾ। ਪੰਥ ਕੁਪੰਥੀ ਸਭ ਲੱਗੇ, ਸ਼ਰਾਵਗ ਮਤ ਭਇਓ ਦੂਰ। ਮਨ ਰਾਜਾ ਕੋ ਜਗਤ ਮੋ, ਰਹਿਓ ਸੋ ਜਸ ਭਰਪੂਰ। ਇਤ ਸ੍ਰੀ ਬਚਿੱਤਰ ਨਾਟਕੇ ਮਨ ਰਾਜਾ ਅਵਤਾਰ ਸੋਲ੍ਹਵਾਂ ਮਸਤ ਸੁਭ ਮਸਤ। ਅਥ ਧਨੰਤਰ ਬੈਦ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ। ਚੌਪਈ। ਸਭ ਤਨਵੰਤ ਭਏ ਜਗ ਲੋਗਾ, ਏਕ ਨ ਰਹਾ ਤਿਨੋ ਤਨ ਸੋਗਾ। ਭਾਂਤ ਭਾਂਤ ਭਛਤ ਪਕਵਾਨਾ, ਉਪਜਤ ਰੋਗ ਦੇਹ ਤਿਨ ਨਾਨਾ।
ਹਾਂਜੀ,
ਭਾਂਤ ਭਾਂਤ ਬਿੰਦੀਆਂ ਇੱਥੇ।
ਭਾਂਤ ਭਾਂਤ ਬਿੰਦੀਆਂ ਨੇ, ਭਾਂਤ ਭਾਂਤ ਭਛਤ ਪਕਵਾਨਾ।
ਭਾਂਤ ਭਾਂਤ ਭਛਤ ਪਕਵਾਨਾ, ਉਪਜਤ ਰੋਗ ਦੇਹ ਤਿਨ ਨਾਨਾ। ਰੋਗਾ ਕੁਲ ਸਭ ਹੀ ਭਏ ਲੋਗਾ, ਉਪਜਾ ਅਧਿਕ ਪ੍ਰਜਾ ਕੋ ਸੋਗਾ। ਪਰਮ ਪੁਰਖ ਕੀ ਕਰੀ ਬਡਾਈ, ਕਿਰਪਾ ਕਰੀ ਤਿਨ ਪਰ ਹਰ ਰਾਈ। ਬਿਸ਼ਨ ਚੰਦ ਕੋ ਕਹਾ ਬੁਲਾਈ, ਧਰ ਅਵਤਾਰ ਧਨੰਤਰ ਜਾਈ। ਆਯੁਰਵੇਦ ਕੋ ਕਰੋ ਪ੍ਰਕਾਸ਼ਾ, ਰੋਗ ਪ੍ਰਜਾ ਕੋ ਕਰੀਅਹੁ ਨਾਸਾ। ਦੋਹਰਾ। ਤਾਤੇ ਦੇਵ ਇਕੱਤਰ ਹੋਇ, ਮਥਿਓ ਸਮੁੰਦਰਹਿ ਜਾਏ। ਰੋਗ ਬਿਨਾਸਨ ਪ੍ਰਜਾ ਹਿਤ, ਕੱਢਿਓ ਧਨੰਤਰ ਰਾਏ। ਚੌਪਈ। ਆਯੁਰਵੇਦ ਤਿਨ ਕੀਓ ਪ੍ਰਕਾਸ਼ਾ, ਜਗ ਕੇ ਰੋਗ ਕਰੇ ਸਭ ਨਾਸਾ। ਬੈਦ ਸ਼ਾਸਤਰ ਬਹੁ ਪ੍ਰਗਟ ਦਿਖਾਵਾ।
ਕੋ ਕੋ ਤੇ ਪਾਠ ਕੋ।
ਬੈਦ ਸ਼ਾਸਤਰ ਕਹੋ ਪ੍ਰਗਟ ਦਿਖਾਵਾ, ਭਿੰਨ ਭਿੰਨ ਔਖਦੀ ਬਤਾਵਾ। ਦੋਹਰਾ। ਰੋਗ ਰਹਿਤ ਕਰ ਔਖਦੀ, ਸਭ ਹੀ ਕਰੋ ਜਹਾਨ। ਕਾਲ ਪਾਏ ਤਛਕ ਹਨਿਓ, ਸੁਰਪੁਰ ਕੀਓ ਪਿਆਨ। ਇਤ ਸ੍ਰੀ ਬਚਿੱਤਰ ਨਾਟਕੇ ਧਨੰਤਰ ਅਵਤਾਰ ਸਤਾਰਵਾਂ। ਸੁਗਮ ਸਤ ਲਿਖਿਆ ਸੀ।
ਸੁਭ ਮਸਤ।
ਸੁਭ ਮਸਤ।
ਅਥ ਸੂਰਜ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ। ਚੌਪਈ। ਬਹੁਰ ਬੜੇ ਦਿੱਤ ਪੁੱਤਰ ਅਤੁੱਲ ਬਲ, ਅਰ ਅਨੇਕ ਜੀਤੇ ਜਿਨ ਦਲ ਜਿਨ ਜਲ ਥਲ।